ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ ਇੱਕ ਵਾਰ ਤੋਂ ਫੇਰ। ਤੇ ਅੱਜ ਦਾ ਜਿਹੜਾ ਵਲੌਗ ਆ, ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਨੀਰ ਨਾਰਾਇਣ ਕੌਰ ਦਾ ਬਰਥਡੇ।
ਨੀਰ ਹੀ ਬੋਲ।
ਕੱਲਾ ਨੀਰ ਬੋਲਾਂ?
ਹਾਂ,
ਓਕੇ, ਪੂਰਾ ਨਾਂ ਨੀਰ ਨਾਰਾਇਣ ਕੌਰ, ਲੇਕਿਨ ਇਹ ਪ੍ਰੈਫਰ ਕਰਦੀ ਕਿ ਮੈਨੂੰ ਨੀਰ ਹੀ ਕੱਲਾ ਕਹੋ, ਨੀਰ ਕੌਰ, ਠੀਕ ਹੈ, ਓਕੇ।
ਨਹੀਂ, ਨੀਰ ਨਾਰਾਇਣ ਕੌਰ। ਹਾਂ, ਨੀਰ ਕੌਰ।
ਨੀਰ ਕੌਰ ਦਾ ਬਰਥਡੇ।
ਨੀਰ ਕੌਰ।
ਤੇ ਇਹ ਜਿਹੜਾ ਨਾ ਇਹ ਥੋੜ੍ਹੇ ਥੋੜ੍ਹੇ ਦਿਨਾਂ 'ਚ ਸ਼ੂਟ ਹੋਏਗਾ, ਕਿਉਂਕਿ ਇਹਦਾ ਬਰਥਡੇ ਆ ਸੈਵਨਟੀਨ ਨੂੰ,
ਵਨ ਡੇ, ਵਨ ਡੇ,
ਫੈਬਰੂਅਰੀ ਸੈਵਨਟੀਨ।
ਹਾਂ, ਆਫਟਰ ਟੂ ਡੇਜ਼। ਲੇਕਿਨ ਅੱਜ ਨੀਨੂ ਦੀ ਭੂਈ ਆਈ ਆ ਨਾਈਟ ਮਹਿੰਦੀ ਲਾਉਣ ਵਾਸਤੇ।
ਹਾਂ, ਆਫਟਰ ਨਾਈਟ।
ਸੋ ਅੱਜ ਦੇ ਸ਼ੂਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੁਣ ਉਹਦੀ ਭੂਈ ਦੀ ਕਲਾਕਾਰੀ।
ਕਿੰਨੇ ਕੁ ਦਾ ਡਿਜ਼ਾਈਨ ਲੱਗਣੇ ਨੇ ਬਹੁਤ।
ਇੰਨੀ ਕੁ ਲੱਗ।
ਮਹਿੰਦੀਆਂ ਲੈ ਕੇ ਰੱਖ ਲਈਆਂ ਤੇ ਹਜੇ ਤੱਕ ਡਿਸਾਈਡ ਹੋ ਨਹੀਂ ਰਿਹਾ ਲਾਉਣੀ ਕਿਹੜੀ ਆ। ਕੋਈ ਕੀ ਡਿਸਾਈਡ ਹੋਇਆ?
ਦੇਖਦੇ ਆ ਕਿਹੜੀ ਲੈਣੀ ਆ।
ਆਹ ਸੋਹਣੀ ਆ, ਲਾ ਲਾ।
ਹੂੰ
ਹੂੰ
ਇਹ ਤਾਂ ਬੈਕ ਦੀ ਆ।
ਇਹ ਵੀ ਪੈਕ ਦੀ।
ਨੀਨੂ, ਤੈਨੂੰ ਕਿਹੜੀ ਪਸੰਦ ਆਈ?
ਮੈਨੂੰ ਤਾਂ ਜੋ ਮਰਜ਼ੀ ਲਵਾ ਲਓ।
ਹਾਂ, ਕਿੱਥੋਂ ਤੱਕ ਲਾਉਣੀ, ਕਿੰਨੀ ਕਿੰਨੀ ਤੱਕ ਲਾਉਣੀ ਮੇਰੇ ਪੁੱਤ ਨੇ?
Um, I think this much.
Wow, bridal ready ਹੋਣ ਲੱਗਾ ਹੈ।
ਥੀਮ ਤੇ ਬਾਰਬੀ ਆ ਤੇ ਹੁਣ ਬਾਰਬੀ
ਇਹ ਬੈਕ ਹੈਂਡ ਹੈ ਨਾ।
ਘੋਗਾ ਵੱਜਾ ਹੋਇਆ ਘੋਗੇ ਦਾ।
ਆ ਆ ਵੀ ਠੀਕ ਆ।
ਨੀਰ ਦੇ ਬਾਂਹ ਦੇ ਅਕੋਰਡਿੰਗ ਕਰ।
ਕਰਦਾ ਵਾਂ। ਬਹੁਤ ਸਾਰੇ ਵੇਸਟ ਫਿਕਰ ਵੈਸੇ।
ਉਹ ਉਹ ਨਹੀਂ ਚਾਹੀਦੀ ਸੀਜ਼ਰ?
ਨਹੀਂ, ਸਿੱਧੇ ਦੀ ਕਰਨੀ ਆ। ਆ ਜਾਓ ਲਈਏ।
ਪਹਿਲਾਂ ਪੁੱਠੇ ਦੀ ਜਿਸ ਹੱਸ ਦੀ
ਸਿੱਧੇ ਦੀ।
ਆਹ ਵਾਲਾ ਕੜਾ ਉਤਾਰ ਦੋ, ਦੋਨੋਂ ਉਤਾਰ ਦੋ।
ਦੋਨੋਂ ਨੇ ਉਤਰਨਾ, ਇੱਕ ਹੀ ਉਤਰਨਾ।
ਦੋਨੋਂ ਹੀ ਉਤਰਨੇ।
ਇਹ ਤੋਂ ਬਾਅਦ ਇੱਧਰ ਤੱਕ।
Okay okay okay.
Neenu ਦੀ ਮਹਿੰਦੀ ਤਾਂ ਹੋ ਗਈ ਡਨ। ਨੀਨੂ ਲਿਆ ਕਲੋਜ਼ ਅਪ ਦਿਖਾਈਏ, ਕਰੀ ਹੱਥ। ਭੂਈ ਨੂੰ ਕਿੰਨੀ ਸੋਹਣੀ ਮਹਿੰਦੀ ਲਾਈ ਹੈ ਨੀਨੂ ਦੇ ਹੱਥਾਂ ਤੇ ਵੀ ਲਾਈ, ਪੈਰਾਂ ਤੇ ਵੀ ਲਾਈ।
ਪੈਰਾਂ ਤੇ ਵੀ ਦਿਖਾਓ ਪੈਰ।
ਵਾਓ, ਪ੍ਰਿੰਸੈਸ ਬਣ ਗਿਆ ਹੁਣ ਬਣ।
ਸੋਚਿਆ ਤੇ ਮੈਂ ਇੱਧਰ ਤੱਕ ਸੀ, ਬਟ ਮੰਮਾ ਦੇ ਵੀ ਲਾਉਣੀ ਸੀ। ਦੇਖੋ ਮੰਮਾ ਦੀ।
ਸੋ ਯੈਸ, ਹੁਣ ਆ ਗਈ ਮੰਮਾ ਦੀ ਵਾਰੀ। ਮੰਮਾ, ਕਿਹੜੀ ਚਾਅ ਦੇ ਵਿੱਚ, ਕਿਹੜੀ ਖੁਸ਼ੀ ਵਿੱਚ ਲੱਗ ਰਹੀ ਹੈ ਮਹਿੰਦੀ ਤੁਹਾਡੀ?
ਮੇਰੀ ਕੁੜੀ ਦਾ ਜਨਮ ਦਿਨ ਆ।
ਅੱਛਾ, ਜਨਮ ਦਿਨ ਤੇ ਮਹਿੰਦੀਆਂ ਲਾਈ ਦੀਆਂ।
ਤੇ ਹੋਰ ਖੁਸ਼ੀ ਨਹੀਂ?
ਆ ਕੋਈ ਇੱਧਰੋਂ ਆ ਕੋਈ ਚੋਰੀ ਕਰਦੀ ਪਈ ਆ ਵੇ ਇੱਧਰੋਂ ਡਿਜ਼ਾਈਨ
ਮਹਿੰਦੀ ਦਾ ਵਿਆਹ ਜਿੰਨਾ ਚਾਅ ਹੁੰਦਾ, ਉਹ ਸੌਰੀ, ਬਰਥਡੇ ਦਾ।
ਫਰੈਂਡਸ ਫਰੈਂਡਸ
ਕਰੀ ਕੀ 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 ਮਹਿੰਦੀ ਦਾ ਕੀ
ਬਹੁਤ।
ਮਹਿੰਦੀ ਦਾ ਵੀ ਵਿਆਹ ਜਿੰਨਾ ਚਾਅ ਹੁੰਦਾ, ਠੀਕ ਹੈ, ਜਦੋਂ ਵਿਆਹ ਹੁੰਦਾ ਉਦੋਂ ਮਹਿੰਦੀ ਲੱਗਦੀ, ਕੋਈ ਵਧੀਆ ਵਧੀਆ ਕੋਈ ਦਿਨ
ਐ ਵਟਐਵਰ।
ਅੱਛਾ ਪਾਪਾ,
ਵਾਰ ਹੁੰਦਾ ਉਦੋਂ।
ਹਾਂਜੀ
ਆਪਾਂ ਇਹਦਾ ਪਲੇਟ ਸਜਾ ਕੇ ਰੱਖ ਦਿੰਦੇ, ਆਪਾਂ ਕੁਝ ਯੂਜ਼ ਤਾਂ ਕਰਨਾ ਨਹੀਂ।
ਹੂੰ Don't touch, ਮਹਿੰਦੀ ਖਰਾਬ ਹੋ ਜਾਣੀ।
ਚੁੱਪ।
ਕਰ ਲਈ, ਬਚ ਗਿਆ, ਬਚ ਗਿਆ ਹੀ, ਹੁਣੇ ਗਾਲਾਂ ਪੈ ਜਾਣੀਆਂ ਸੀ।
ਸੁੱਕ ਗਈ ਆ, ਸੁੱਕ ਗਈ ਆ, ਸੁੱਕ ਗਈ ਆ, ਸੁੱਕ ਗਈ ਆ।
ਮੇਰੀ ਵਾਇਰਲੈਸ ਵਾਜ।
ਹੁਣ ਨਹੀਂ ਪੈਣਾ, ਹੁਣ ਬੈੱਡ ਤੇ ਪੈਣਾ।
ਫਾਈਨਲੀ ਮਹਿੰਦੀ ਹੋ ਗਈ ਡਨ ਮੰਮਾ ਦੀ ਤੇ ਨੀਰ ਦੀ। ਆਹ ਦੇਖੋ
ਮੇਰੇ ਕੋਲ ਲਿਆ ਪਾਪਾ, ਮੇਰੇ ਕੋਲ ਆਓ।
ਮੰਮਾ ਦੀ ਮਹਿੰਦੀ। ਆਹ ਮਹਿੰਦੀ ਲਵਾ ਕੇ ਜਵਾਨ ਪਿੱਛੇ ਵੀ ਦਿਖਾਉਣੀ ਅਜੇ ਕਿਸੇ ਨੇ ਜੜੈਣ ਇਦਾਂ ਦਾ ਬਣਾਉਣਾ ਆ।
ਡਿਜ਼ਾਈਨ
ਯਾ
ਸੰਪਰਕ ਕਰੋ।
ਆ ਦੇਖੋ
ਤੂੰ ਕਰਦਾ ਪਿਆ। ਆਨੇ ਮਹਿੰਦੀ ਸਾਰੀ ਖਰਾਬ ਕਰ ਲਈ ਇਹਨੇ ਗਧੇ
ਜੀ,
ਬਰਥਡੇ ਗਰਲ ਲਈ
ਨੇ ਖੇਡ ਖੇਡ ਕੇ।
ਮੇਰੇ ਬਰਥਡੇ ਗਰਲ ਲਿਖਿਆ, ਬਰਥਡੇ ਗਰਲ ਨੀਰ,
ਹਾਂ ਕਿੱਥੇ ਕਿੱਥੇ ਚੰਗੀ ਤਰ੍ਹਾਂ ਦਿਖਾ। ਹਾਂ ਦੇਖ ਭੂਈ ਦੀ ਐਕਟਿੰਗ, ਭੂਈ ਐਕਟਿੰਗ ਕਹੀ ਨਾ, ਭੂਈ ਨੇ ਕਿੰਨਾ ਸੋਹਣਾ ਬਣਾਇਆ।
ਬਰਥਡੇ ਗਰਲ ਟੈਲੈਂਟ।
ਨਹੀਂ
ਨੀਰ ਵੀ ਲਿਖਿਆ ਇੱਧਰ।
ਨੀਰ ਇਹ ਵਾਲੇ ਚ ਬਰਥਡੇ ਗਰਲ, ਇਹ ਵਾਲੇ ਚ ਨਹੀਂ।
ਹੂੰ ਹੂੰ
ਸਕੂਲ ਵਾਲਿਆਂ ਨੂੰ ਨੀਰ ਦਿਖਾਉਣ ਵਾਸਤੇ ਤੇ ਬਰਥਡੇ ਵਾਲਿਆਂ ਨੂੰ ਟੀ ਬਸ ਹਮ ਬਰਥਡੇ ਗਰਲ।
ਹਾਂ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਜੀ ਅਸੀਂ ਨੈਕਸਟ ਪਾਰਟ ਦੇ ਵਿੱਚ।
ਜੋ
ਅੱਜ ਆ ਜੀ ਦੂਜਾ ਦਿਨ ਨੀਰੂ ਦੇ ਬਰਥਡੇ ਦਾ ਤੇ ਕੱਲ ਨੂੰ ਫਾਈਨਲੀ ਹੋਏਗਾ ਸੈਲੀਬ੍ਰੇਸ਼ਨ।
ਡਸਟ ਪੈਨ
ਲੇਕਿਨ ਸੈਲੀਬ੍ਰੇਸ਼ਨ ਤੋਂ ਪਹਿਲਾਂ ਤੁਹਾਨੂੰ ਪਤਾ ਤਿਆਰੀਆਂ ਕਰਨੀਆਂ ਪੈਂਦੀਆਂ, ਸੋ ਸਾਨੂੰ ਸਾਰਾ ਸਮਾਨ ਚੱਕਣਾ ਪਿਆ। ਤੁਸੀਂ ਸ਼ਾਇਦ ਪਿਛਲੀ ਵੀਡੀਓ 'ਚ ਵੇਖਿਆ ਹੋਣਾ, ਸਾਰਾ ਭਰਿਆ ਸੀਗਾ ਤੇ ਹੁਣ ਚੱਕਿਆ ਆ। ਉਹ ਜਵਾਨ ਦੇਖੋ ਝੂਠਾ ਮੂਠਾ ਝੂਠਾ ਮੂਠਾ ਸੌਣ ਡਿਆ, ਝੂਠਾ ਮੂਠਾ,
ਕਿਉਂ ਨੇ ਕੰਮ ਨਾ ਕਰਨਾ ਪਵੇ।
ਕੰਮ ਨਾ ਕਰਨਾ ਪਵੇ। ਹੁਣ ਸਫਾਈਆਂ ਚੱਲਦੀਆਂ ਪਈਆਂ, ਸਫਾਈਆਂ ਤੋਂ ਬਾਅਦ ਫਿਰ ਕਰਾਂਗੇ ਡੈਕੋਰੇਸ਼ਨ। ਆ ਸਾਰਾ ਇੱਧਰ ਆ ਏਰੀਆ ਆਪਾਂ ਕਰਨਾ decorate,
transition transition transition.
Decorate ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ।
ਆਏ ਦੇਖੋ।
ਇਹ ਕੱਲ ਦੇਖ ਲਈ ਹੈ ਜੀ।
ਨਹੀਂ ਨਹੀਂ, ਉਹ ਮਹਿੰਦੀ ਲੱਥਣ ਤੋਂ ਬਾਅਦ ਦੇਖੋ,
ਬਾਲ ਲੱਗਦੀ ਵੇਖੀ, ਲੱਥੀ ਨਹੀਂ ਨਾ ਵੇਖੀ ਲੱਥੀ।
ਹਾਂ ਓਕੇ ਓਕੇ ਓਕੇ, ਲਿਆਓ ਜੀ ਲਿਆਓ ਦਿਖਾਓ।
ਇਹ ਦੇਖੋ।
ਓ ਤੇਰੇ ਮੰਮੀ ਪਾਪਾ ਤੈਨੂੰ ਬੜਾ ਪਿਆਰ ਕਰਦੇ। ਚਲੋ ਹੁਣ ਤੁਹਾਨੂੰ ਸਿੱਧਾ ਸਕਿਪ ਕਰਕੇ ਲੈ ਕੇ ਜਾਂਦੇ ਆ ਜਦੋਂ ਆਪਾਂ ਡੈਕੋਰੇਸ਼ਨ ਸਟਾਰਟ ਕਰਾਂਗੇ।
Okay, bye bye.
ਝਾੜੂ ਤੇ ਲੀਰਾ ਮਾਰ ਕੇ ਹੋ ਗਏ ਵਿਹਲੇ। ਹੁਣ ਕੰਮ ਆ ਗਿਆ ਜੀ। ਇੱਥੇ ਨਾ ਅਮਰੀਕਾ ਦੇ ਵਿੱਚ ਰਿਟਰਨ ਗਿਫਟ ਵੀ ਦਿੰਦੇ ਬੱਚਿਆਂ ਨੂੰ, ਗੁੱਡੀ
ਗੁੜੀ ਬੈਗਸ।
ਬੁੜੀ ਬਾਤ ਸਕੂਲੇ ਵੀ ਦਿੱਤੇ ਸੀ ਆਪਾਂ,
ਬੈਗਸ। ਹੁਣ ਨੀਨੂ ਬਣਾ ਰਿਹਾ, ਸਕੂਲੇ ਵੀ ਦਿੱਤੇ ਸੀ ਨੀਨੂ ਨੇ।
ਬਟ ਉਹਨੇ ਆਪਾਂ ਦਿਖਾਏ।
ਹਾਂ ਕਿਉਂਕਿ ਹੁਣ ਸਾਰੀਆਂ ਚੀਜ਼ਾਂ ਥੋੜ੍ਹੀ ਕਵਰ ਕਰਨੀਆਂ ਸੀ ਤੇ ਆਹ ਸਾਰੀਆਂ ਆਈਟਮਾਂ ਮੰਗਾਈਆਂ ਸੀ, ਕੁਛ ਔਨਲਾਈਨ ਕੁਛ ਆਪ ਜਾ ਕੇ ਖਰੀਦੀਆਂ। ਤੇ ਇਹ ਹੁਣ ਹਾਂ ਇਹ ਅੱਜ ਹੀ ਲੈ ਕੇ ਆਇਆ ਵਾਲਮਾ, ਅੱਜ ਵਾਲਮਾਰਟ ਤੋਂ ਲੈ ਕੇ ਆਇਆ।
ਇਹ ਮੈਂ ਆਪ ਜਾ ਕੇ ਖਰੀਦੀ ਆ, ਇਹਨਾਂ ਵਿੱਚੋਂ ਇੱਕ ਮੇਰੀ ਆ।
ਇਹ ਪੈਕ ਕਰਨ ਤੋਂ ਬਾਅਦ ਸਿੱਧਾ ਆਪਾਂ ਚੱਲਾਂਗੇ ਡੈਕੋਰੇਸ਼ਨ ਖਾਲੀ।
ਯੈਸ,
ਬਾਕੀ ਜੇ ਤੁਸੀਂ ਪਿਛਲੇ ਸ਼ਾਰਟਸ ਵਿੱਚ ਨੋਟਿਸ ਕੀਤਾ ਹੋਵੇ, ਇੱਧਰ ਸਾਰੇ ਇੱਧਰ ਨੀਰ ਨੇ ਭਰਿਆ ਸੀ ਆਪਣੀ ਆਰਟ ਦੇ ਨਾਲ। ਆਹ ਸਾਰੀ ਦੀਵਾਰ ਵੀ ਭਰੀ ਹੋਈ ਸੀ, ਇਹ ਹੁਣ ਮੈਂ ਖਾਲੀ ਕਰਕੇ ਇੱਕ ਜਗ੍ਹਾ ਕਰਤੀ, ਸਿੱਟਣ ਵਾਲੀਆਂ ਚੀਜ਼ਾਂ ਸਿੱਟਤੀਆਂ।
ਨਾ
ਸਾਂਭਣ ਵਾਲੀਆਂ ਸਾਂਭ ਲਈਆਂ। ਚਲੋ ਗੁੱਡੀ ਬੈਗਸ ਕਰ ਲਈਏ ਪੈਕ, ਫਿਰ ਉਸ ਤੋਂ ਬਾਅਦ ਡੈਕੋਰੇਸ਼ਨ ਕਰਦੇ ਹਾਂ ਤੇ ਤੁਹਾਨੂੰ ਨਾਲ ਨਾਲ ਉਹ ਵੀ ਦਿਖਾਉਂਦੇ ਹਾਂ। ਨੀਨੂ, ਥੀਮ ਕਿਹੜੀ ਸੀਗੀ?
ਬਾਰਬੀ।
ਬਾਰਬੀ ਥੀਮ ਆ ਹੁਣ, ਪਰ ਆਪਾਂ ਖੁਦ ਹੀ ਕਰਨੀ ਆ। ਹੁਣ ਇਹ ਨਹੀਂ ਪਤਾ ਵੀ ਆਪਾਂ ਕਿਹੜੇ ਤਰੀਕੇ ਨਾਲ ਕਰ ਪਾਵਾਂਗੇ, ਜੋ ਉਹਨਾਂ ਨੇ ਦੱਸਿਆ ਉਹਦਾ ਹੋਊਗਾ ਕਿ ਨਹੀਂ। Let's see. Goodie bag packing ਤੋਂ ਬਾਅਦ अभी हम क्या कर रहे हैं बच्चों?
Decorate.
Decoration.
Decoration. ਆ ਪਾਪਾ ਨੇ ਫਿੱਟ ਕੀਤਾ ਮੂਨ ਵਾਲਾ, ਹੁਣ ਇਹਦੇ ਤੇ ਲੱਗਣਗੇ ਗੁਬਾਰੇ ਤੇ ਡੈਕੋਰੇਸ਼ਨਸ। ਆ ਕੁਛ ਚੀਜ਼ਾਂ ਅੱਧੀਆਂ ਆਈਆਂ ਹੀ ਨਹੀਂ, ਹੁਣ ਬਾਕੀ ਅੱਧੀਆਂ ਹੁਣ ਕੱਲ੍ਹ ਲਾਉਣੀਆਂ ਪੈਣੀਆਂ। ਆਪਣੇ ਲਈ ਤੇ ਆ ਵੱਡਾ ਲੈ ਕੇ ਆਏ ਆ, ਆਹ ਵਾਲਾ ਆ ਨੀਨੂ ਨੇ ਖੋਲਤਾ ਸਾਰਾ।
ਖੁੱਲੇ ਤਾਂ ਨਹੀਂ ਨੇ ਸਾਰਾ ਕੁਝ।
ਆ ਛੋਟਾ ਹੀ ਨਿਕਲਿਆ, ਬਿਲਕੁਲ ਛੋਟੀ ਜਿਹੀ ਲੈਂਥ ਹੀ ਹੈ ਨੀ ਇਹਦੀ, ਇੰਨੀ ਕੁ ਲੈਂਥ ਪੂਰਾ ਲੱਗਣਾ ਚਾਹੀਦਾ ਸੀ ਉਹ ਉਧਰ ਉੱਪਰੋਂ ਥੱਲੇ ਲੈ ਕੇ। ਚਲੋ ਕੋਈ ਨਹੀਂ, ਇਹ ਸਵੇਰੇ ਨਵਾਂ ਲੈਵਾਂਗੇ, ਉਦੋਂ ਤੱਕ ਬਾਕੀ ਡੈਕੋਰੇਸ਼ਨ ਕਰ ਲੈਂਦੇ ਹਾਂ। ਸਾਡੀ ਮਿਹਨਤ ਰੰਗ ਲੈ ਕੇ ਆਈ ਆ। ਵੇਖੋ ਸਾਰੇ ਜਾਣੇ ਨੇ ਕਿੰਨੀ ਮਿਹਨਤ, ਹਜੇ ਵੀ ਕੰਮ ਚੱਲ ਰਿਹਾ। ਟਾਈਮ ਕੀ ਹੋ ਗਿਆ? ਰਾਤ ਦੇ ਵੱਜ ਗਏ ਸਾਢੇ ਗਿਆਰਾਂ,
Eleven twenty-three.
ਤੇਈ। ਹਾਂ ਦੇਖੋ,
अभी गिफ्ट भी पैक हो रहे हैं इसके।
ਹਾਂ ਆ ਇੱਧਰ ਹਜੇ ਗਿਫਟ ਆ ਪੈਕ ਹੁੰਦੇ ਪਏ ਆ, ਚੱਲ ਰਿਹਾ ਕੰਮ ਹਜੇ ਪ੍ਰੋਸੈਸ।
अभी गिफ्ट पैकिंग भी कर।
ਲੱਗਦਾ ਇਸ ਹਿਸਾਬ ਨਾਲ ਇੱਕ ਵੱਜੂਗਾ। ਇਕੱਲੇ ਲੱਗੇ ਨਾ, ਦੋ ਚਾਰ ਜਣੇ ਹੋਣ ਤਾਂ ਫਿਰ ਥੋੜ੍ਹਾ ਸੈੱਟ ਰਹਿੰਦਾ। ਬਾਕੀ ਹਜੇ ਇਹਦੇ ਪਿੱਛੇ ਡੈਕੋਰੇਸ਼ਨ ਕਰਨੀ ਆ ਤੇ ਫਿਰ ਫਾਈਨਲ ਜਿਹੜਾ ਵਾ ਉਹ ਤੁਹਾਨੂੰ ਕੁਝ ਕੁ ਸਕਿੰਟਾਂ ਦੇ ਵਿੱਚ ਫਾਈਨਲ ਇਹਦਾ ਦਿਖਾਉਂਦੇ, ਨਾਲ ਰੈਡੀ ਰੂਡੀ ਹੋ ਜਾਈਏ ਕੱਲ੍ਹ ਸਵੇਰੇ। ਮਤਲਬ ਕਿ ਇਹ ਹੁਣ ਰਾਤ ਦਾ ਲਾਸਟ ਸ਼ੂਟ ਆ, ਮਿਲਦੇ ਤੁਹਾਨੂੰ ਸਵੇਰੇ।
ये पाश
Well, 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 here is the surprise, guys. ਸੇ ਮਿਹਨਤ ਰੰਗ ਲੈ ਕੇ ਆਈ ਆ। ਮਿਹਨਤ ਤੇ ਭਾਵੇਂ ਲੱਗ ਗਈ ਤਿੰਨ ਚਾਰ ਦਿਨ, ਲੇਕਿਨ ਡੈਕੋਰੇਸ਼ਨ ਚੈੱਕ ਕਰੋ। ਲੇਕਿਨ ਤੁਸੀਂ ਇਹਦੀ ਬਿਊਟੀ ਦੇਖ ਕੇ ਇਹ ਨਾ ਸਮਝਿਓ ਕਿ ਘਰ 'ਚ ਖਲਾਰਾ ਹੈ ਨਹੀਂ ਆ, ਕਿਉਂਕਿ ਇਹ ਬਾਹਰ ਦਾ ਸਾਰਾ ਸਮਾਨ ਚੱਕ ਕੇ ਅਸੀਂ ਇੱਥੇ ਰੱਖਤਾ।
ਇਹ ਤਾਂ ਸਾਰਿਆਂ ਨੂੰ ਪਤਾ ਹੈ ਨਾ, ਸਾਰਿਆਂ ਨੂੰ।
ਇਹਦਾ ਬਣ ਗਿਆ store room temporarily.
Store
Birthday girl ready ਹੋ ਰਿਹਾ। ਬਰਥਡੇ ਗਰਲ ਕਿੱਥੇ ਚੱਲਾਂ?
ਰੀਤੂ ਆਂਟੀ ਦੇ ਘਰੇ।
ਰੀਤੂ ਆਂਟੀ ਕੇ ਘਰ ਮੇਂ ਜਾ ਰਹਾ ਹੈ ਇਹ ਅਭੀ।
ਹੁਣ ਇਹਨਾਂ ਨੂੰ ਪਤਾ ਹੋਊਗਾ ਰੀਤੂ ਆਂਟੀ ਕੌਣ ਹੈ।
ਹਾਂ, ਉਹਨਾਂ ਨੂੰ ਪਤਾ ਆ ਕੋਈ ਆਂਟੀ ਹੈਗੀ ਆ ਜਿਹਦਾ ਨਾਂ ਰੀਤੂ।
ਕਿੱਥੇ?
ਤੂੰ। ਚਲੋ ਹੁਣ ਤੁਹਾਨੂੰ ਸਿੱਧਾ ਮਿਲਦੇ ਆਂ ਜੀ ਸੈਲੀਬ੍ਰੇਸ਼ਨ ਤੇ।
ਓ ਫਰੈਂਡਸ, ਮੇਰਾ ਲੁੱਕ ਦੇਖੋ।
ਕਿਹੜਾ?
ਫਰੈਂਡਸ, ਲੁੱਕ ਵੇਖੋ, ਕਮਰ ਹੈ ਨਹੀਂ ਹੈ ਬਟ ਪੈਂਟ ਲਈ ਹੋਈ ਆ।
ਵੇਟ,
ਹਾਂ, ਪੈਂਟ ਲਈ ਹੋਈ ਹੈ।
ਇਹ ਇਹ ਬਰਥਡੇ ਡਰੈਸ ਥੋੜੀ ਆ।
ਬਰਥਡੇ ਡਰੈਸ ਨਹੀਂ ਕੀ,
ਇਹ ਬਰਥਡੇ ਡਰੈਸ
ਹੂੰ
ਬਰਥਡੇ ਡਰੈਸ ਹੋਰ ਕੋਈ ਹੈ।
ਓਕੇ, ਚੱਲ ਦਿਖਾਈਏ ਕਿੱਦਾਂ ਦਾ ਲੱਗਦਾ ਤੂੰ ਇਸ ਲੁੱਕ ਦੇ ਵਿੱਚ।
ਬਰਥਡੇ ਡਰੈਸ ਬਹੁਤ ਸੋਹਣੀ ਹੈ।
ਸੋਹਣਾ ਲੱਗਦਾ?
ਲੁੱਕ ਚ ਤੇ ਮੈਨੂੰ ਨਹੀਂ ਲੱਗਦਾ।
ਵਾਓ। ਚਲੋ ਹੁਣ ਤੁਹਾਨੂੰ ਸਿੱਧੇ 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 ਮਿਲਾਂਗੇ ਸੈਲੀਬ੍ਰੇਸ਼ਨ ਤੇ।
ਸੋ ਇਹ ਤਾਂ ਬੈਸਟ ਥਿੰਗ ਐਵਰ।
ਕੀ ਓਏ ਚੋਕਲੇਟਾਂ ਕੱਢੀ ਇਹਨਾਂ ਵਿੱਚੋਂ, ਆ ਦੇਖ ਲਓ।
ਮੈਨੂੰ ਫਾਈਵ ਸਟਾਰ ਖਾਣ
ਫਾਈਵ ਸਟਾਰ, ਇਹ ਗੇਮ ਦਾ ਹਿੱਸਾ ਆ ਫਾਈਵ ਸਟਾਰ।
ਪਤਾ ਵਾ, ਇਹ ਨਾ ਲਾਸਟ ਚ I think so ਹੋਣਾ ਵਾ।
ਹੂੰ ਚਲੋ ਮਿਲेंगे ਅਭੀ ਨੈਕਸਟ ਸੈਲੀਬ੍ਰੇਸ਼ਨ में।
Yes.
It's our problem.
Vlog ਦਿਖਾਣਾ ਸੀ ਜਾਂ ਕੀ ਦਿਖਾਣਾ?
Sometimes if I am tired, I like I will ask, okay, go and wash. Yeah, because I also want to relax.
Birthday to you.
Are you one? Are you two? Are you three? Are you four? Are you five? Are you six?
ਸਾਰੇ
Are you seven? Are you eight?
ਜਾਓ ਹੁਣ ਖਾਓ ਬੱਚੋ, ਚਲੋ ਸਾਰੇ ਕਮ ਔਨ,
ਆ ਜਾਓ ਆ ਜਾਓ ਆ ਜਾਓ। ਹਾਂ ਮੈਂ
ਚਲੋ ਚਲੋ, ਜਾਓ ਜਾਓ, ਲਾ ਦੋ। ਅੱਛਾ ਅੱਛਾ, ਪਾ ਲਓ।
Happy birthday. Party ਹੋ ਗਈ ਡਨ ਤੇ ਦੇਖੋ ਘਰ ਦਾ ਕੀ ਹਾਲ ਹੋਇਆ ਪਿਆ ਪਾਰਟੀ ਤੋਂ ਬਾਅਦ।
ਛੱਤਾਂ ਤੇ ਦੇਖੋ ਛੱਤਾਂ।
ਛੱਤ ਤੇ ਵੀ ਦੇਖੋ ਨਿਆਣੇ ਨੇ ਕੀ ਕੀਤਾ ਆ। ਸੋ ਵਿਚਕਾਰ ਵਾਲਾ ਮੂਮੈਂਟ ਸਾਨੂੰ ਸਕਿਪ ਕਰਨਾ ਪਿਆ ਕਿਉਂਕਿ ਫਿਰ ਕਈਆਂ ਸ਼ਾਈ ਪਰਸਨ ਆ, ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਇਸ ਕਰਕੇ।
ਹਾਂ, ਮੈਂ ਰੋਣਾ ਪਿਆ।
ਤੇ ਆ ਹੁਣ ਬੁਰੇ ਹਾਲਾਤ ਹੋ ਗਏ ਕਰੀ ਘਰ ਦੇ। ਕੱਲ੍ਹ ਨੂੰ ਕਰਨੀ ਪੈਣੀ ਛੁੱਟੀ, ਇਹਦੀਆਂ ਕਰਾਂਗੇ ਸਫਾਈਆਂ।
ਫਰੈਂਡਸ, ਫਰੈਂਡਸ, ਮੈਂ ਰੋਣੀ ਵੀ ਨਹੀਂ ਆ ਕਿਉਂਕਿ ਮੇਰੀ ਲਾਸਟ ਛੁੱਟੀ ਸੀ, ਉਹ ਵੀ ਬਰਥਡੇ ਦੇ ਉੱਤੇ ਵੇਸਟ ਹੋ ਗਈ।
ਹਾਂਜੀ ਹਾਂਜੀ ਫਰੈਂਡਸ, ਹਾਂ ਹੁਣ ਸਵੇਰੇ ਜਾਣਾ ਪੈਣਾ ਸਕੂਲ।
ਲੈ, ਉਹ ਬੰਦਾ ਕਹਿੰਦਾ ਕਿ ਮੈਂ ਇੰਜੋਏ ਕੀਤਾ ਕਿ ਮੇਰੀ ਲਾਸਟ ਛੁੱਟੀ ਦੇ ਵਿੱਚ ਮੇਰਾ ਬਰਥਡੇ ਆਇਆ ਵੀ ਹਨਾ, ਤੇ ਉਹ ਆਂਦੀ ਮੈਂ ਰੋ ਰਹੀ ਆ ਕਿ ਮੇਰੀ ਛੁੱਟੀ ਬਰਥਡੇ 'ਚ ਨਿਕਲ ਗਈ।
ਹੂੰ ਛੋਟੂ ਹੈ ਨਾ, ਛੋਟੂ ਮਜ਼ੇ ਕਰਦਾ।
ਬਰਥਡੇ ਨਾ ਮਨਾਓ ਬੱਚਿਆਂ ਦਾ ਤਾਂ ਵੀ ਬੱਚੇ ਇਦਾਂ ਕਰਦੇ ਹੁੰਦੇ ਆ।
ਹੂੰ
ਮੈਨੂੰ ਬਰਥਡੇ ਨਾ ਮਨਾਓ, ਮੈਨੂੰ ਇਹ ਸਿਰਫ ਚਾਹੀਦਾ।
ਹਾਂ
ਆ ਲਓ ਜੀ, ਵੇਖਿਆ ਪਹਿਲਾ ਬਰਥਡੇ।
ਇਹ
ਚਲੋ ਬਾਕੀ ਉਮੀਦ ਇਹੋ ਹੀ ਆ ਕਿ ਤੁਸੀਂ ਇੰਜੋਏ ਕੀਤਾ ਹੋਣਾ ਇਹ ਵਾਲੇ ਦਾ।
ਮੈਨੂੰ ਕੋਈ ਐਕਸਾਈਟ ਇੱਕ ਕੋਈ ਵੀ ਐਕਸਾਈਟਮੈਂਟ ਨਹੀਂ ਹੋਈ ਬਰਥਡੇ।
ਕਿਉਂ ਨਹੀਂ ਹੋਈ?
ਇੰਨਾ ਫਨ ਕੀਤਾ ਵਾ, ਪੰਜ o'clock ਦਾ ਫਨ ਕਰਦਾ ਪਿਆ।
ਜਿੰਨੇ ਬੱਚੇ ਸਾਡੇ ਘਰੇ ਆਏ ਨਾ, ਸਭ ਨੇ ਬਹੁਤ ਇੰਜੋਏ ਕੀਤਾ। ਸਭ ਨੇ ਇਦਾਂ ਕਿਹਾ ਕਿ ਸਾਨੂੰ ਬਹੁਤ ਮਜ਼ਾ ਆਇਆ। ਰਿਟਰਨ ਗਿਫਟਸ ਉਹਨਾਂ ਨੂੰ ਬੜੇ ਪਿਆਰੇ ਲੱਗੇ ਨੇ। ਉਹ ਆ ਕੇ ਖੁਦ ਦੱਸ ਕੇ ਗਏ ਕਿ ਰਿਟਰਨ ਗਿਫਟਸ ਬਹੁਤ ਸੋਹਣੇ ਸਾਰੇ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਚਲੋ ਇਹ ਵੀ ਹੁੰਦਾ ਕਿ ਨਾ ਜੋ ਬੱਚੇ ਨੂੰ ਦੋ ਕੋਈ ਚੀਜ਼ ਪਸੰਦ ਆ ਜਾਏ, ਇਸ ਤੋਂ ਵੱਡੀ ਹੋਰ ਕਿਹੜੀ ਗੱਲ ਹੁੰਦੀ।
ਹੂੰ ਹੂੰ। ਚਲੋ
ਕਿਟਾਣਾ ਦਾ ਆਪਰੇਸ਼ਨ ਹੋ ਚੁੱਕਾ।
ਕਟਾਣਾ ਉਹ ਵੀ ਨਹੀਂ ਦਿਖਾ ਪਾਏ ਕਿਉਂਕਿ ਫਿਰ ਬੱਚੇ ਸੀ ਨਾ ਜਦੋਂ ਪਲੇ ਕੀਤੇ ਗੇਮਸ ਗੂਮਸ।
ਹਾਂਜੀ।
ਐਨੀਹਾਓ, ਤੇ ਤੁਹਾਨੂੰ ਮਿਲਾਂਗੇ ਜੀ ਹੁਣ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।
ਬਾਏ।